1।
ਰੁਪਿੰਦਰ, ਮੇਰੀ ਸੁਣ ਗੱਲ, ਤੂੰ ਠੀਕ ਲੈ।
ਠੀਕਰੀ ਵਾਲਾ।
ਠੀਕਰੀ ਵਾਲ।
ਆ ਸੰਡੀ ਆ।
ਉਹ ਤੂੰ ਕਰਦੀ ਕਦੋਂ ਕਿ ਠੀਕਰੀ ਵਾਲ ਨਾਲ ਇੱਕ ਘਮਾਣੀ ਤੇ ਚਲੋ ਜੀ।
ਨਾਲ
ਫਿਰ ਟੜਿਆਲੇ ਟੜਿਆਲੇ ਤੇ ਟੜਿਆਲੇ।
ਨਾਲ
ਟੜਿਆਲਾ ਕਿ ਟੜਿਆਲਾ?
ਗੇਤੀ ਆ ਸੰਡੀ।
ਹੱਸਣ ਕਦੋਂ ਦਈ ਤਾਂ ਮੈਂ ਸਿਰ ਪੀੜ ਹੁੰਦੀ।
ਓਏ ਸਿਰ ਪਿਓਂਦੀ। ਉਹ ਕੀ ਹਾਸਾ ਆਇਆ ਜਦੋਂ ਮੈਂ ਨੀ ਕਹਿਣਾ, ਮੈਂ ਕਹਿਣਾ ਭਾਬੀ ਹੱਸਿਆ ਜਦੋਂ ਮੈਂ ਬੋਲ।
ਐਂਡ 1।
ਰੁਪਿੰਦਰ।
ਹਾਂਜੀ।
ਉਹ ਕੀ ਗੱਲ ਹੋਈ ਆ?
ਕੁਛ ਨਹੀਂ, ਬਸ ਸਿਰ ਦਰਦ ਜੀ ਹੁੰਦੀ ਮੜੀ ਜੀ।
ਮੇਰੀ ਗੱਲ ਸੁਣ, ਮੈਂ ਤੈਨੂੰ ਸਵੇਰੇ ਵੀ ਆਖਿਆ ਨਾ ਦਵਾਈ ਲੈ ਆਈਏ, ਤੇ ਤੂੰ ਮੰਨੀ ਨਹੀਂ। ਉਹ ਭਾਬੀ ਮੇਰੇ ਦੁਆਲੇ ਹੋਣ ਡਈ ਜਾ ਕੇ।
ਮੈਂ
ਹੱਥ ਫੜਨਾ ਹੀ ਜਾ ਕੇ।
ਵੀ ਹੋਵੇ।
ਚੱਲਦਾ ਫੜਨਾ ਹੀ ਹੱਥ। ਚੁੱਪ ਕਰ ਗਈ।
ਮਾਤਾ।
ਮਾਤਾ।
ਤੁਸੀਂ ਨੀ ਸੀਨ ਕਰਨ ਦੇਣਾ ਲੱਗਦਾ।
ਕੀ ਹਾਲ ਚਾਲ ਹੈ ਦੋਸਤੋ?
ਚੱਲ ਦੋਸਤੋ।
ਚਲੋ।
ਮੈਂ ਕਿਹਾ ਕੀ ਹਾਲ ਚਾਲ ਹੈ ਤੇਰਾ?
1।
ਯਾਰ ਮੇਰਾ ਹਾਸਾ ਨਹੀਂ ਬੰਦ ਹੋਣ ਡਿਆ।
ਰੁਕ ਜਾ, 2 ਮਿੰਟ ਰੁਕ ਜਾ।
ਜੇ ਮੈਂ
ਰੁਪਿੰਦਰ।
ਹਾਂਜੀ।
ਉਹ ਮੇਰੀ ਸੁਣ ਗੱਲ।
ਲੈ।
ਇੱਥੇ ਜ਼ਰੂਰ ਕਰ।
ਚਲੋ ਕੀ
ਕਰਾਈ ਸਹੀ ਕਰਾਈ, ਜੇ ਨਾ ਹੋ ਤੇ ਫਿਰ ਕੱਟ ਲੈ।
3 ਸਕਿੰਟ ਦਾ ਸੀ। ਐਂਡ 1।
ਹਰਪਿੰਦਰ, ਉਹ ਹੱਥ ਤੇ ਉਹਨੇ ਆਉਂ ਰੱਖਿਆ ਵਾ ਤੇ।
2 ਐਂਡ 1।
ਰੁਪਿੰਦਰ।
ਹਾਂਜੀ।
ਮੇਰੀ ਗੱਲ ਸੁਣ, ਹਟੀ ਨਹੀਂ ਸਿਰ ਪੀੜਿਆ ਜੇ?
ਹਾਲੇ ਨਾ ਮਾੜੀ ਮਾੜੀ ਜੀ ਹੋਈ ਜਾਂਦੀ ਹੈ, ਮੈਂ ਸ਼ਾਇਦ ਫਰਕ ਪੈ ਹੀ ਜਾਵੇ।
ਉਹ ਯਾਰ ਮੇਰੀ ਸੁਣ ਗੱਲ, ਭਾਬੀ ਗਈ ਸੀ ਮੇਰੇ ਵੱਲ।
ਅੱਛਾ।
ਤੇ ਉਹ ਮੇਰੇ ਦੁਆਲੇ ਹੋਣ ਡਈ ਵੀ ਤੂੰ ਦਵਾਈ ਨਹੀਂ ਲਿਆ ਕੇ ਦਿੱਤੀ।
ਮੈਂ ਤਾਂ ਸੋਚਿਆ ਕਿ ਸ਼ਾਇਦ ਹਟ ਹੀ ਜਾਊਗੀ।
ਉਹ ਯਾਰ ਮੈਂ ਤੇ ਗੱਡੀ ਸਾਫ਼ ਕਰਨ ਡਿਆ ਸੀ ਤੇ ਉਹ ਕਹਿਣ ਡੇ ਵੀ ਹੁਣੇ ਜਾਓ ਦਵਾਈ ਲਿਆ ਕੇ ਆਓ, ਤੇ ਚੱਲ ਉੱਠ ਚੱਲੀਏ।
ਹਟ ਜਾਣੀ ਆ।
ਉਹ ਨਹੀਂ ਨਹੀਂ, ਤੂੰ ਚੱਲ ਚੱਲੀਏ, ਉੱਠ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ?
2 ਐਂਡ 1।
ਉਹ ਚੱਲ ਯਾਰ ਗਾਂ ਚੱਲੀਏ।
ਰੁਪਿੰਦਰ, ਸੰਦੀਪ ਸੰਦੀਪ।
ਲੈ ਸੰਦੀਪ ਦੀ ਮੰਮੀ ਕਹਿਣ ਡਈ ਤੂੰ ਠੀਕ ਨਹੀਂ ਹੈ ਲੈ।
ਆ ਤੇਜਰੀ ਅਗਮ ਦੀ ਮੰਮੀ ਕਹਿੰਦੀ ਤੂੰ ਠੀਕ ਨਹੀਂ ਹੈ। ਚਲੋ।
ਉਹ ਚੱਲ ਉੱਠ ਯਾਰ, ਚੱਲੀਏ ਗਾਂ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ ਤੂੰ? ਓ ਯਾਰ।
ਨਹੀਂ, ਆਹ ਲੱਤ ਗਾਂਹ ਕਰਨੀ ਜ਼ਰੂਰੀ ਆ?
ਕੀ ਹੋਇਆ ਇਹਨੂੰ ਰਹਿੰਦੇ?
ਐਉਂ ਕਰਕੇ ਫੇਰ ਪਿੱਛੇ ਆਇਆ ਵਾ। ਉਹ ਲੱਤ ਵੇਰ ਦੀ ਹੱਸ ਪੈਂਦੀ ਆ।
ਓ ਯਾਰ ਕੀ ਹੋ ਗਿਆ ਤੈਨੂੰ?
ਮੂੰਹ ਤਾਂ ਮੇਰਾ ਕਰ ਰਿਹਾ, ਮੇਰਾ ਲਾਤਾਂ ਕਰ।
ਇਹ ਸੰਦੀਪ ਜੀ ਦੀ ਕਹਿ।
ਐਂਡ 1।
ਉਹ ਚੱਲ ਯਾਰ ਉੱਠ ਗਾਂ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ ਆ, ਦਵਾਈ ਲੈ ਕੇ ਆਓ। ਹੋ ਨਹੀਂ ਲਾਈਆਂ ਯਾਰ ਭਾਜੀ, ਹੁਣ ਵੀ ਲਾਈਆਂ। ਓਹੋ।
ਤੁਸੀਂ ਭਾਈ ਅਰੇ ਬਹਿ ਜਾਓ ਆ ਗਏ।
ਉਹ ਤੇਰੀ ਰੰਗ ਕਿੱਥੇ
ਉਹ ਚੱਲ ਯਾਰ ਉੱਠ ਗਾਂ ਚੱਲੀਏ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ ਆ, ਚਲੋ ਦਵਾਈ ਲੈ ਕੇ ਆਓ। ਲਵਲੀ, ਅਣਗਹਿਲੀ ਕਿਉਂ ਕਰਨ ਹੋ? ਜਾਓ ਦਵਾਈ ਲੈ ਕੇ ਆਓ।
ਉਹ ਮੈਂ ਤੇ ਕਹਿਣ ਡਿਆ ਵਾਂ ਭਾਜੀ ਇਹਨਾਂ ਨੂੰ।
ਜਾ ਤੂੰ ਗੱਡੀ ਕੱਢ, ਸੰਦੀਪ ਲੈ ਗਿਆ ਨਾਲ ਜਾਓ, ਠੀਕ ਆ?
ਅੜੀ ਨਹੀਂ ਆਉਣੀ, ਉਹ ਵੀ ਕੰਮ ਕਰਾਂਗੇ ਤੇ ਫੇਰ ਹੀ ਰੋਟੀ ਮਿਲਣੀ ਆ।
ਕੱਟਦਾ ਯੋ, ਉਹ ਕਹਿ ਕੇ ਨਹੀਂ ਆਇਆ।
ਖਰਚੇ ਕਿੱਥੋਂ ਆਉਣੇ ਆ?
ਕੱਟਦਾ ਯੋ। ਹੁਣ ਇਧਰ ਰੁਪਿੰਦਰ ਨਹੀਂ ਹੈ ਆਈ ਕੱਲ, ਉਹ ਕਿਤੇ ਕਹਿ ਕੇ ਗਈ ਹੋਣੀ ਆ ਕਿ ਤੁਸੀਂ ਘਰ ਘਰ ਬਣਾਓ, ਮੈਨੂੰ ਵੀ ਕਹਿੰਦੀ।
ਇੱਕ ਮਿੰਟ, ਚੇਤਾ ਆ ਗਿਆ।
ਕੱਟਿਓ।
ਹੁਣ ਤੁਹਾਡਾ ਇਕੱਠਿਆਂ 1।
ਮੇਰੀ ਗੱਲ ਸੁਣ ਲਓ, ਵਿਆਹ ਤੇ ਵੀ ਖਰਚਾ ਕੀਤਾ ਵਾ ਤੇ ਗਾੜੀ ਜਿਹੜੇ ਦਿਨ ਵਿਹਾਰ ਆਉਣਗੇ ਨਾ, ਖਰਚਾ ਉਹਨਾਂ ਤੇ ਵੀ ਹੋਣਾ ਵਾ। ਕਿ ਤੁਹਾਡੇ ਘਰ ਬਹਿ ਜਾਂਦੇ ਵੀ ਅਸੀਂ ਆ ਜਾਂਦੇ ਸਾਰਾ ਕੁਝ ਲੈ ਕੇ।
ਤੇ ਭੈਣ ਜੀ ਇੱਥੇ ਇਹ ਗੱਲ ਕਹੋ ਤੁਸੀਂ 1।
ਤੇਰਾ ਵਾ। ਮੇਰਾ
ਤੁਹਾਡਾ ਤੁਸੀਂ ਕਹਿਣਾ ਇੱਕ ਮਿੰਟ।
ਤੁਸੀਂ ਕਹੋ 1।
ਜੇ ਤੁਸੀਂ ਨਹੀਂ ਨਾ ਕਰ ਸਕਦੇ, ਮੈਂ ਆਪਣੇ ਭਰਾ ਨੂੰ ਫੋਨ ਕਰ ਦਿੰਨੀ ਆ।
ਕਿਤੇ ਗਾਂਹ ਗਏ ਆ ਤੇ ਕੋਠੀਆਂ ਪਵਾਉਂਦੀ ਆ ਉਹਨਾਂ ਕੋ। ਹੁਣ ਉਸੇ ਕੋਠੀ 'ਚ ਬਈ ਜਿਸ 'ਚ ਭਰਾ ਪੈਸੇ ਦੇ ਕੇ ਜਾਊ।
ਮੈਂ ਤਾਂ ਸ਼ਾਇਦ ਹਟ ਹੀ ਜਾਊਗੀ, ਚਲ 2 ਮਿੰਟ ਹੋਰ ਰੈਸਟ ਕਰ ਲੈਣੀ।
ਕੰਮ ਦੀ ਗੱਲ ਨਹੀਂ ਕਰਨੀ ਕਿ ਪਹਿਲਾਂ ਅਸੀਂ
1।
ਮੈਂ ਉੱਠਿਆ ਨੀ ਜਾਂਦਿਆ ਸਰੀਰ ਤੋਂ।
ਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਦਵਾਈ ਉਹਨੂੰ ਕਹਿ ਕੇ
2 1।
ਮੈਂ ਲਵਲੀ ਨੂੰ ਕਹਿ ਕੇ ਤੇ ਦਵਾਈ ਮੰਗਵਾ ਦਿੰਦੀ ਤੇ
ਦਵਾਈ ਦਵਾ ਤਾ ਲਵੇ।
ਦਵਾਈ ਦਵਾ ਲੈਂਦਾ। ਮੈਂ ਤੇ ਕਿਹਾ
ਆਂਦਾ ਇਹ ਸਾਰੇ ਮੇਰੀ ਸੰਗਤ ਚ ਆਉਣੇ ਵੇ।
ਕਹਿਣ ਡਈ ਸਿਰ ਪੀੜ ਹੋਣ ਡਿਆ, ਨਾਲ ਹੀ ਲੱਕ ਦੁਖਣ ਡਿਆ ਵਾ।
ਤੁਹਾਨੂੰ ਕਹਿੰਦਾ ਦਵਾਈ ਲੈ ਕੇ ਆਉਣੀ ਸੀ।
ਲੱਕ ਤੇ ਨੂੰ ਹਾਸਾ ਆ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਵੇਖਦਾ ਵਾਂ, ਪੁੱਛਨੇ ਹਾਲ ਚਾਲ ਉਹਨੂੰ।
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ, ਪੁੱਛਦਾ ਮੈਂ ਉਹਨੂੰ।
ਹਾਂ, ਤੇ ਤੁਸੀਂ ਫਿਰ ਉਹਨੂੰ ਲਵਲੀ ਨੂੰ ਕਹੋ ਦਵਾਈ ਦਵਾ।
ਮੈਂ ਕਹਿੰਦਾ ਲਵਲੀ ਨੂੰ ਜਾਣ ਦੋਵੇਂ ਦੋਵੇਂ ਜਾਣੇ ਚਿੱਤ।
ਰੁਪਿੰਦਰ ਤੁਹਾਨੂੰ ਬਾਹਰ ਕਿਤੇ ਮਿਲੂਗੀ ਨਾ ਤੇ ਹਾਲ ਚਾਲ ਪੁੱਛ ਲਿਓ ਤੁਸੀਂ।
ਕੋਈ ਗੱਲ ਨਹੀਂ, ਪੁੱਛ ਲੈਣਾ ਮੈਂ।
1।
ਰੁਪਿੰਦਰ, ਮੇਰੀ ਸੁਣ ਗੱਲ, ਤੂੰ ਠੀਕ ਲੈ।
ਠੀਕਰੀ ਵਾਲਾ।
ਠੀਕਰੀ ਵਾਲ।
ਉਹ ਸੰਡੀ ਆ।
ਉਹ ਤੂੰ ਕਰਦੀ ਕਦੋਂ ਕਿ ਠੀਕਰੀ ਵਾਲ ਨਾਲ ਇੱਕ ਘਮਾਣੀ ਤੇ ਚਲੋ ਜੀ।
ਨਾਲ
ਫਿਰ ਟੜਿਆਲੇ ਟੜਿਆਲੇ ਤੇ ਟੜਿਆਲੇ।
ਨਾਲ
ਟੜਿਆਲੇ ਟੜਿਆਲਾ।
ਗੇਤੀ ਸੰਡੀ।
ਹੋ ਸਕਦਾ ਹੀ ਤਾਂ ਮੈਂ ਸਿਰ ਪੀੜ ਹੁੰਦੀ।
ਓਏ ਸਿਰ ਪਿਓਂਦੀ ਉਹ ਕਿਆ ਸਾਇਦਾ ਜਦੋਂ ਮੈਂ ਤਾਂ ਕਹਿਣਾ, ਮੈਂ ਕਹਿਣਾ ਭਾਬੀ ਉਹ ਸਿਰ ਮੈਂ
ਐਂਡ 1।
ਰੁਪਿੰਦਰ।
ਹਾਂਜੀ।
ਉਹ ਕੀ ਗੱਲ ਹੋਈ ਆ?
ਕੁਛ ਨਹੀਂ, ਬਸ ਸਿਰ ਦਰਦ ਜੀ ਹੁੰਦੀ ਮੜੀ ਜੀ।
ਮੇਰੀ ਗੱਲ ਸੁਣ, ਮੈਂ ਤੈਨੂੰ ਸਵੇਰੇ ਵੀ ਆਖਿਆ ਸੀ ਨਾ ਦਵਾਈ ਲੈ ਆਈਏ ਤੇ ਤੂੰ ਮੰਨੀ ਨਹੀਂ। ਉਹ ਭਾਬੀ ਮੇਰੇ ਦੁਆਲੇ ਹੋਣ ਡਈ ਜਾ ਕੇ।
ਮੈਂ
ਹੱਥ ਫੜਨਾ ਹੀ ਜਾ ਕੇ ਏਦਾਂ ਫੜਨਾ ਹੀ ਹੱਥ।
ਫੜਿਆ ਵੇ ਓਏ।
ਚੁੱਪ ਕਰ ਗਈ।
ਮਾਤਾ।
ਮਾਤਾ।
ਤੁਸੀਂ ਨੀ ਸੀਨ ਕਰਨ ਦੇਣਾ ਲੱਗਦਾ।
ਕੀ ਹਾਲ ਚਾਲ ਹੈ ਦੋਸਤੋ?
ਚੱਲ ਦੋਸਤੋ।
ਚਲੋ।
ਮੈਂ ਕਿਹਾ ਕੀ ਹਾਲ ਚਾਲ ਹੈ ਤੇਰਾ?
1।
ਯਾਰ ਮੇਰਾ ਹਾਸਾ ਨਹੀਂ ਬੰਦ ਹੋਣ ਡਿਆ।
ਰੁਕ ਜਾ, 2 ਮਿੰਟ ਰੁਕ ਜਾ।
ਜੇ ਮੈਂ
ਰੁਪਿੰਦਰ।
ਹਾਂਜੀ।
ਉਹ ਮੇਰੀ ਸੁਣ ਗੱਲ।
ਲੈ।
ਇੱਥੇ ਜ਼ਰੂਰ ਕਰਾਈ ਸਹੀ ਕਰਾਈ, ਜੇ ਨਾ ਹੋ ਤੇ ਫਿਰ ਕੱਟ ਲੈ।
ਚਲੋ ਕੀ 3 ਸਕਿੰਟ ਦਾ ਸੀ। ਐਂਡ 1।
ਹਰਪਿੰਦਰ, ਉਹ ਹੱਥ ਤੇ ਉਹਨੇ ਆਉਂ ਰੱਖਿਆ ਵਾ ਤੇ।
2 ਐਂਡ 1।
ਰੁਪਿੰਦਰ।
ਹਾਂਜੀ।
ਮੇਰੀ ਗੱਲ ਸੁਣ, ਹਟੀ ਨਹੀਂ ਸਿਰ ਪੀੜ ਅਜੇ?
ਹਾਲੇ ਨਾ ਮਾੜੀ ਮਾੜੀ ਜੀ ਹੋਈ ਜਾਂਦੀ ਹੈ, ਮੈਂ ਸ਼ਾਇਦ ਫਰਕ ਪੈ ਹੀ ਜਾਵੇ।
ਉਹ ਯਾਰ ਮੇਰੀ ਸੁਣ ਗੱਲ, ਭਾਬੀ ਗਈ ਸੀ ਮੇਰੇ ਵੱਲ।
ਅੱਛਾ।
ਤੇ ਉਹ ਮੇਰੇ ਦੁਆਲੇ ਹੋਣ ਡਈ ਵੀ ਤੂੰ ਦਵਾਈ ਨਹੀਂ ਲਿਆ ਕੇ ਦਿੱਤੀ।
ਮੈਂ ਤਾਂ ਸੋਚਿਆ ਕਿ ਸ਼ਾਇਦ ਹਟ ਹੀ ਜਾਊਗੀ।
ਉਹ ਯਾਰ ਮੈਂ ਤੇ ਗੱਡੀ ਸਾਫ਼ ਕਰਨ ਡਿਆ ਸੀ ਤੇ ਉਹ ਕਹਿਣ ਡੇ ਵੀ ਹੁਣੇ ਜਾਓ ਦਵਾਈ ਲਿਆ ਕੇ ਆਓ, ਤੇ ਚੱਲ ਉੱਠ ਚੱਲੀਏ।
ਫਰਕ ਹੀ ਨਹੀਂ ਪਿਆ ਹਾਲੇ। ਹਟ ਜਾਣੀ ਆ।
ਉਹ ਨਹੀਂ ਨਹੀਂ, ਤੂੰ ਚੱਲ ਚੱਲੀਏ, ਉੱਠ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ?
2 and 1।
ਉਹ ਚੱਲ ਯਾਰ ਗਾਂ ਚੱਲੀਏ।
ਰੁਪਿੰਦਰ, ਸੰਦੀਪ
ਲੈ ਸੰਦੀਪ ਦੀ ਮੰਮੀ ਕਹਿਣ ਡਈ ਤੂੰ ਠੀਕ ਨਹੀਂ ਹੈ।
ਆ ਤੇਜਰੀ ਅਗਮ ਦੀ ਮੰਮੀ ਕਹਿੰਦੀ ਤੂੰ ਠੀਕ ਨਹੀਂ ਹੈ। ਚਲੋ।
ਉਹ ਚੱਲ ਉੱਠ ਯਾਰ, ਚੱਲੀਏ ਗਾਂ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ ਤੂੰ? ਓ ਯਾਰ।
ਨਹੀਂ, ਆਹ ਲੱਤ ਗਾਂਹ ਕਰਨੀ ਜ਼ਰੂਰੀ ਆ?
ਕੀ ਹੋਇਆ ਇਹਨੂੰ? ਰਹਿਣ ਦੇ।
ਐਉਂ ਕਰਕੇ ਫੇਰ ਪਿੱਛੇ ਆਇਆ ਵਾ। ਉਹ ਲੱਤ ਮੇਰੇ ਦੀ ਹੱਸ ਪੈਂਦੀ ਆ।
ਓ ਯਾਰ, ਕੀ ਹੋ ਗਿਆ ਤੈਨੂੰ?
ਮੂੰਹ ਤੇ ਮੈਨੂੰ ਕਰਨਾ ਮੇਰਾ ਲਾਤਾਂ ਮੁਕਾ।
ਇਹ ਸੰਦੀਪ ਦੀ ਵੀ ਕਹਿ।
ਐਂਡ 1।
ਉਹ ਚੱਲ ਯਾਰ ਉੱਠ ਗਾਂ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ ਆ, ਦਵਾਈ ਲੈ ਕੇ ਆਓ। ਹੋ ਨਹੀਂ ਲਾਈਆਂ ਯਾਰ, ਭਾਜੀ ਹੁਣ ਵੀ ਲਾਈਆਂ। ਓਹੋ।
ਤੁਸੀਂ ਭਾਈ ਬਹਿ ਜਾਓ ਆ ਗਏ।
ਉਹ ਤੇਰੀ ਰੰਗ ਕਿੱਥੇ
ਉਹ ਚੱਲ ਯਾਰ ਉੱਠ ਗਾਂ ਚੱਲੀਏ।
ਰੁਪਿੰਦਰ, ਸੰਦੀਪ ਦੇ ਸੰਡੀ ਠੀਕ ਨਹੀਂ ਆ, ਚਲੋ ਦਵਾਈ ਲੈ ਕੇ ਆਓ। ਲਵਲੀ, ਅਣਗਹਿਲੀ ਕਿਉਂ ਕਰਨ ਹੋ? ਜਾਓ ਦਵਾਈ ਲੈ ਕੇ ਆਓ।
ਉਹ ਮੈਂ ਤੇ ਕਹਿਣ ਡਿਆ ਵਾਂ ਭਾਜੀ ਇਹਨਾਂ ਨੂੰ।
ਜਾ ਤੂੰ ਗੱਡੀ ਕੱਢ, ਸੰਦੀਪ ਲੈ ਗਿਆ ਨਾਲ, ਜਾਓ, ਠੀਕ ਆ।
ਅੜੀ ਨਹੀਂ ਆਉਣੀ, ਉਹ ਵੀ ਕੰਮ ਕਰਾਂਗੇ ਤੇ ਫੇਰ ਹੀ ਰੋਟੀ ਮਿਲਣੀ ਆ।
ਕੱਟਦਾ ਯਾਰ, ਉਹ ਕਹਿ ਕੇ ਨਹੀਂ ਆਇਆ।
ਖਰਚੇ ਕਿੱਥੋਂ ਆਉਣੇ ਆ?
ਕੱਟਦਾ ਯਾਰ। ਹੁਣ ਇਧਰ ਰੁਪਿੰਦਰ ਨਹੀਂ ਹੈ ਆਈ ਕੱਲ, ਉਹ ਕਿਤੇ ਕਹਿ ਕੇ ਗਈ ਹੋਣੀ ਆ ਕਿ ਤੁਸੀਂ ਘਰ ਘਰ ਬਣਾਓ, ਮੈਨੂੰ ਵੀ ਕਹਿੰਦੀ।
ਚੇਤਾ ਆ ਗਿਆ। ਕੱਟਿਓ।
ਹੁਣ ਤੁਹਾਡਾ ਇਕੱਠਿਆਂ 1।
ਮੇਰੀ ਗੱਲ ਸੁਣ ਲਓ, ਵਿਆਹ ਤੇ ਵੀ ਖਰਚਾ ਕੀਤਾ ਵਾ ਤੇ ਗਾੜੀ ਜਿਹੜੇ ਦਿਨ ਵਿਆਹ ਆਉਣਗੇ ਨਾ, ਖਰਚਾ ਉਹਨਾਂ ਤੇ ਵੀ ਹੋਣਾ ਵਾ। ਕਿ ਤੁਹਾਡੇ ਘਰ ਬਹਿ ਜਾਂਦੇ ਵੀ ਅਸੀਂ ਆ ਜਾਂਦੇ ਸਾਰਾ ਕੁਝ ਲੈ ਕੇ।
ਤੇ ਭੈਣ ਜੀ ਇੱਥੇ ਇਹ ਗੱਲ ਕਹੀਓ ਤੁਸੀਂ 1।
ਤੇਰਾ ਵਾ। ਮੇਰਾ
ਤੁਹਾਡਾ ਤੁਸੀਂ ਕਹਿਣਾ ਇੱਕ ਮਿੰਟ।
ਤੁਸੀਂ ਕਹੀਓ 1।
ਜੇ ਤੁਸੀਂ ਨਹੀਂ ਨਾ ਕਰ ਸਕਦੇ, ਮੈਂ ਆਪਣੇ ਭਰਾ ਨੂੰ ਫੋਨ ਕਰ ਦਿੰਨੀ ਆ।
ਕਿਤੇ ਗਾਂਹ ਗਏ ਆ ਤੇ ਕੋਠੀਆਂ ਪਵਾਉਂਦੀ ਆ ਉਹਨਾਂ ਕੋ। ਹੁਣ ਉਸੇ ਕੋਠੀ 'ਚ ਬਈ ਜਿਸ 'ਚ ਭਰਾ ਪੈਸੇ ਦੇ ਕੇ ਜਾਊ।
ਮੈਂ ਕਿਹਾ ਸ਼ਾਇਦ ਹਟ ਹੀ ਜਾਊਗੀ, ਚਲ 2 ਮਿੰਟ ਹੋਰ ਰੈਸਟ ਕਰ ਲੈਣੀ।
ਕੰਮ ਦੀ ਗੱਲ ਨਹੀਂ ਕਰਨੀ ਕਿ ਪਹਿਲਾਂ ਅਸੀਂ?
1।
ਮੈਂ ਉੱਠਿਆ ਨਹੀਂ ਜਾਂਦਿਆ ਸਰੀਰ ਤੋਂ।
ਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਦਵਾਈ ਉਹਨੂੰ ਕਹਿ ਕੇ
2 1।
ਮੈਂ ਲਵਲੀ ਨੂੰ ਕਹਿ ਕੇ ਤੇ ਦਵਾਈ ਮੰਗਵਾ ਦਿੰਦੀ ਤੇ
ਦਵਾਈ ਦਵਾ ਦੇ ਲੈ।
ਦਵਾਈ ਦਵਾ ਲੈਂਦਾ। ਮੈਂ ਤੇ ਕਿਹਾ
ਨਹੀਂ, ਸਾਰੇ ਮੇਰੀ ਸੰਗਤ ਚ ਆਉਣੇ ਵੀ।
ਕਹਿਣ ਡਈ ਸਿਰ ਪੀੜ ਹੋਣ ਡਿਆ, ਨਾਲ ਹੀ ਲੱਕ ਦੁਖਣ ਡਿਆ ਵਾ।
ਤੈਨੂੰ ਕਹਿੰਦਾ ਦਵਾਈ ਲੈ ਕੇ ਆਉਣੀ ਸੀ।
ਲੱਕ ਤੇ ਮੈਨੂੰ ਹਾਸਾ ਆ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਵੇਖਦਾ ਵਾਂ, ਪੁੱਛਨੇ ਹਾਲ ਚਾਲ ਉਹਨੂੰ।
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ, ਪੁੱਛਦਾ ਮੈਂ ਉਹਨੂੰ।
ਹਾਂ, ਤੇ ਤੁਸੀਂ ਫਿਰ ਉਹਨੂੰ ਲਵਲੀ ਨੂੰ ਕਹੋ ਦਵਾਈ
ਮੈਂ ਕਹਿੰਦਾ ਲਵਲੀ ਨੂੰ ਜਾਣ ਦੋਵੇਂ ਦੋਵੇਂ
ਰੁਪਿੰਦਰ ਤੁਹਾਨੂੰ ਬਾਹਰ ਕਿਤੇ ਮਿਲੂਗੀ ਨਾ ਤੇ ਹਾਲ ਚਾਲ ਪੁੱਛ ਲਿਓ ਤੁਸੀਂ।
ਕੋਈ ਗੱਲ ਨਹੀਂ, ਪੁੱਛ ਲੈਣਾ ਮੈਂ।